ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬੇਨਤੀ ਕਰਤਾ, ਬੁੱਢੇ ਦਲ ਵੱਲੋਂ ਬੇਨਤੀ ਕਰਦੇ ਹਾਂ ਮਹਾਰਾਜ ਜੀ, ਆਪਾਂ ਇੱਕ ਸੁੱਖੇ ਗੱਪੀ ਵਾਸਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਨੀ ਹੈ ਵੀ ਇਹ ਜਿਹੜਾ ਸੁੱਖਾ ਗੱਪੀ ਹਰਿਮੰਦਰ ਸਾਹਿਬ ਦੇ ਵਿੱਚ ਜਿਹਨੂੰ ਸਜ਼ਾ ਲੱਗੀ ਹੈ ਭਾਂਡੇ ਮਾਂਜਣ ਦੀ ਜਾਂ ਬਰਛਾ ਫੜ ਕੇ ਗੇਟ ਦੇ ਵਿੱਚ ਬੈਠਣ ਵਾਸਤੇ ਕਹਿ ਤਾ ਹਰਿਮੰਦਰ ਸਾਹਿਬ ਦੇ ਜਥੇਦਾਰਾਂ ਨੇ। ਮੈਨੂੰ ਇਹ ਗੱਲ ਥੋੜ੍ਹੀ ਜਿਹੀ ਹਾਜ਼ਮ ਨਹੀਂ ਆਈ ਵੀ ਪਤਾ ਨਹੀਂ ਕਿਉਂ, ਜਦੋਂ ਇਹਨਾਂ ਨੇ ਸਾਰੇ ਪੰਥ ਦੇ ਦੋਸ਼ੀ ਨੇ, ਦਮਦਮੀ ਟਕਸਾਲ ਦੇ ਦੋਸ਼ੀ ਨੇ ਤੇ ਬੁੱਢੇ ਦਲ ਦੇ ਦੋਸ਼ੀ ਨੇ ਤੇ ਇਹ ਗੁਰੂ ਘਰ ਦੇ ਦੋਸ਼ੀ ਨੇ, ਜਿਨ੍ਹਾਂ ਨੇ ਬਰਗਾੜੀ ਕਾਂਡ ਦੇ ਵਿੱਚ ਭਾਈ ਸਾਹਿਬ ਜੀ ਸਿੰਘ ਸ਼ਹੀਦ ਕਰਵਾਤੇ ਤੇ ਉਹਨਾਂ ਦਾ ਫੈਸਲਾ ਲਿਆ ਗਿਆ ਤਖਤ ਦੇ ਉੱਤੇ, ਉਹਨਾਂ ਨੂੰ ਸਜ਼ਾ ਦਿੱਤੀ ਗਈ ਹੈ ਤਖਤ ਵੱਲੋਂ ਵੀ ਭਾਂਡੇ ਮਾਂਜਣ ਦੀ। ਜੇ ਅੱਜ ਭਾਈ ਨਰਾਇਣ ਸਿੰਘ ਜੀ ਨੇ ਫੈਸਲਾ ਲਿਆ ਸੁੱਖੇ ਗੱਪੀ ਨੂੰ ਸੋਧਣ ਦਾ ਤੇ ਇਹਨੂੰ ਸਜ਼ਾ ਦਊਗੀ ਸਰਕਾਰ। ਕੀ ਗੱਲ ਭਾਈ ਸਾਹਿਬ ਜੀ, ਸਾਡਾ ਜ਼ਮੀਰ ਨਹੀਂ ਜਾਗਦੀ? ਅਸੀਂ ਵੀ ਇਹ ਹਰਿਮੰਦਰ ਸਾਹਿਬ ਦੇ ਜਥੇਦਾਰਾਂ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ, ਚਾਰੇ ਤਖਤਾਂ ਦੇ ਜਥੇਦਾਰਾਂ ਨੂੰ, ਪੰਜਵਾਂ ਤਖਤ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ। ਬੇਨਤੀ ਹੈ ਭਾਈ ਸਾਹਿਬ ਜੀ ਵੀ ਆਪਾਂ ਭਾਈ ਨਰਾਇਣ ਸਿੰਘ ਜੀ ਨੂੰ ਜਿਹੜੀ ਸਜ਼ਾ ਦੇਣੀ ਹੈ, ਜੋ ਵੀ ਉਹਨਾਂ ਨੇ ਦੋਸ਼ੀ ਠਹਿਰਾ ਲਓ ਤੁਸੀਂ, ਪਰ ਅਸੀਂ ਤਾਂ ਨਹੀਂ ਕਹਿ ਸਕਦੇ। ਜਿਨ੍ਹਾਂ ਨੇ ਭਾਈ ਸਾਹਿਬ ਜੀ ਬੇਅਦਬੀ ਕਰਵਾਈ ਹੈ, ਗੁਰੂ ਘਰ ਦੇ ਦੋਸ਼ੀ ਨੇ, ਉਹਨਾਂ ਨੂੰ ਸੋਧਾ ਲਾਉਣ ਵਾਲਾ ਦੋਸ਼ੀ ਥੋੜ੍ਹਾ ਹੋ ਸਕਦਾ। ਤੇ ਉਹਨਾਂ ਨੂੰ ਭਾਈ ਨਰਾਇਣ ਸਿੰਘ ਜੀ ਚੌੜਾ ਜੀ ਨੂੰ ਵੀ ਆਪਾਂ ਹਰਿਮੰਦਰ ਸਾਹਿਬ ਤੋਂ ਹੀ ਸਜ਼ਾ ਦਿਵਾਉਣੀ ਹੈ। ਕੋਈ ਗੱਲ ਨਹੀਂ, ਹੁਣ ਭਾਈ ਅਨਵਾਨ ਇੱਕੋ ਜਿਹੇ ਨੇ ਭਾਈ ਸਾਹਿਬ ਜੀ, ਆਪਾਂ ਵੇਖਾਂਗੇ ਵੀ ਕਿੰਨਾ ਕੁ ਕੋਈ ਇਹਨਾਂ ਦੇ ਸਾਥ ਦਿੰਦਾ ਹੈ। ਉਹਨਾਂ ਦਾ ਹੌਸਲਾ ਦੇਖੋ ਭਾਈ ਸਾਹਿਬ ਜੀ, ਲਾਲ ਦਗਦੇ ਚਿਹਰੇ, ਜਿਨ੍ਹਾਂ ਨੇ ਸਾਰੀ ਉਮਰ ਜੇਲ੍ਹ ਦੇ ਵਿੱਚ ਕੱਟੀ ਹੈ ਤੇ ਉਸ ਤੋਂ ਬਾਅਦ ਬਾਹਰ ਆ ਕੇ ਭਾਈ ਸਾਹਿਬ ਜੀ ਉਹਨਾਂ ਦੇ ਇੱਕ ਜੋ ਦਿਮਾਗ ਦੇ ਵਿੱਚ ਗੱਲ ਸੀ ਵੀ ਸੁੱਖੇ ਦਾ ਸੋਧਾ ਲਾਉਣਾ ਹੈ, ਤੇ ਉਹ ਉਹਨਾਂ ਨੂੰ ਮੌਕਾ ਮਿਲਿਆ, ਹੱਥੋਂ ਖੁੰਝਿਆ। ਤੇ ਗੁਰੂ ਗ੍ਰੰਥ ਸਾਹਿਬ ਜੀ ਕਿਰਪਾ ਕਰਨਗੇ, ਕਿਤੇ ਮੌਕੇ ਫੇਰ ਸਿੰਘਾਂ ਨੂੰ ਮਿਲ ਜਾਣਗੇ। ਉਹਨਾਂ ਦੇ ਹੌਸਲੇ ਦੀ ਤਾਬ ਦਿੰਨੇ ਆ ਵੀ ਭਾਈ ਸਾਹਿਬ ਜੀ ਜਿਹੜੇ ਸਾਰੀ ਉਮਰ ਜੇਲ੍ਹ ਦੇ ਵਿੱਚ ਰਹੇ, ਹੁਣ ਦੂਹਰੀ ਵਾਰ ਜੇਲ੍ਹ ਦੇ ਵਿੱਚ ਜਾਣ ਦਾ ਮੂੰਹ ਨਹੀਂ ਕਰਦੇ ਬੰਦੇ ਉੱਧਰ ਨੂੰ, ਤੇ ਸਿੰਘਾਂ ਨੇ ਆ ਕੇ ਫੇਰ ਜੈਕਾਰੇ ਛੱਡਤੇ। ਇਹਨਾਂ ਦਾ ਅੱਜ ਅਸੀਂ ਮਗਰ ਦਾ ਸਾਥ ਦੇਵਾਂਗੇ। ਕੌਮ ਨੂੰ ਬੇਨਤੀ ਹੈ ਵੀ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਵੀ ਜੇ ਭਾਈ ਨਰਾਇਣ ਸਿੰਘ ਜੀ ਨੂੰ ਜੇਲ੍ਹ ਦੇ ਵਿੱਚ ਭੇਜਦੇ ਤੇ ਆਪਾਂ ਦੁਨੀਆ ਦਾ ਵੱਡਾ ਇਕੱਠ ਕਰਾਂਗੇ। ਜਿੱਥੇ ਭਾਈ ਰਾਜਾ ਰਾਜ ਸਿੰਘ ਹੋਣੀਂ ਜਥੇਦਾਰ ਬੈਠੇ ਆ ਨਾ ਚੰਡੀਗੜ੍ਹ ਦੇ ਵਿੱਚ ਮੋਰਚਾ ਲਾਈ ਬੰਦੀ ਛੁਡਾਓ ਦਿਵਸ, ਉਹਨਾਂ ਦਾ ਜੋ ਵੀ ਸਿੰਘ ਬੰਦੀ ਰਿਹਾਈ ਕਰਵਾਉਣੇ ਨੇ, ਉਹਨਾਂ ਦਾ ਵੀ ਆਪਾਂ ਸਾਥ ਦੇਣਾ। ਤੇ ਆਪਾਂ ਸਾਰੀ ਸੰਗਤਾਂ ਨੂੰ ਬੇਨਤੀ ਇਹ ਕਰਦੇ ਹਾਂ ਵੀ ਭਾਈ ਨਰਾਇਣ ਸਿੰਘ ਚੌੜਾ ਜੀ ਨੂੰ ਸਜ਼ਾ ਹਰਿਮੰਦਰ ਸਾਹਿਬ ਵੱਲੋਂ ਹੀ ਹੋਵੇ, ਨਾ ਕਿ ਸਰਕਾਰੀ ਦਰਬਾਰੇ ਹੋਣੀ ਚਾਹੀਦੀ ਹੈ। ਮੇਰੀ ਬੇਨਤੀ ਮਨਜ਼ੂਰ ਕਰਿਓ। ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।